ਨਵਾਂ ਸ਼ਹਿਰ ਦੇ ਪਿੰਡ ਜਾੜਲਾ ਵਿਖੇ ਵਾਪਰਿਆ ਭਿਆਨਕ ਹਾਦਸਾ ਓਵਰ ਸਪੀਡ ਟੈਕਰ ਦੁਕਾਨਦਾਰ ਤੇ ਘਰ ਵਿੱਚ ਜਾ ਬੜਿਆ ਬੋਕੇ ਤੇ ਮੌਜੂਦ ਰਾਗੀ ਰਣ ਦੱਸੇ ਕਿ ਟੈਕਰ ਤੇਜ਼ ਰਫ਼ਤਾਰ ਦੇ ਨਾਲ ਆ ਰਿਹਾ ਸੀ ਤੇ ਸਪੀਡ ਜ਼ਿਆਦਾ ਹੋਣ ਕਰਕੇ ਬੇਕਾਬੂ ਹੋ ਗਿਆ ਅਤੇ ਡਿਵਾਈਡਰ ਨੂੰ ਤੋੜਦਾ ਹੋਇਆ ਘਰ ਤੇ ਦੁਕਾਨਦਾਰ ਦੇ ਵਿੱਚ ਜਾ ਬੜਿਆ ਜਿਸ ਨਾਲ ਘਰ ਤੇ ਦੁਕਾਨਦਾਰ ਬੁਰੀ ਤਰ੍ਹਾਂ ਟਹਿ ਗਈਆਂ ਉੱਥੇ ਹੀ ਲੇਕਿਨ ਕੋਈ ਵੀ ਜਾਨੀ ਨੁਕਸਾਨ ਨਹੀਂ ਹੋਇਆ ਹੈ ਤਤ ਬਜਾ ਹੋਇਆ ਮੋਕੇ ਤੇ ਸੜਕ ਸੁਰੱਖਿਆ ਫੋਰਸ ਦੀ ਗੱਡੀ ਵੀ ਪਹੁੰਚ ਗਈ ਅਤੇ ਪੁਲਿਸ ਅਧਿਕਾਰੀ ਦੱਸਿਆ ਕਿ ਜਖਮੀ ਟੈਕਟਰ ਡਰਾਈਵਰ ਬਾਹਰ ਕੱਢ ਕੇ ਹਸਪਤਾਲ ਦਾਖਲ ਕਰਵਾਇਆ ਗਿਆ ਜੋ ਵੀ ਬੜੀ ਕਾਨੂੰਨੀ ਕਾਰਵਾਈ ਹੋਵੇਗੀ ਉਹ ਤੇਜ਼ ਜਿੱਦ ਤੇਜ਼ ਕੀਤੀ ਜਾਵੇਗੀ ਮੈਂ ਰਿੰਦਰ ਕੌਰ ਵਾਈਫ ਆਫ ਤਾਰਾਸਿੰਗ ਇਹ ਸਾਡੀ ਦੁਕਾਨ ਹੈ ਜੀ ਹਾਂਜੀ ਇਹਦਾ ਮੈਂ ਤਾਂ ਡਿਊਟੀ ਤੇ ਗਈ ਹੋਈ ਸੀਗੀ ਸਵੇਰੇ ਹਨਾ ਮੈਨੂੰ ਉੱਥੇ ਹੀ ਫੋਨ ਆਇਆ ਵੀ ਸਵਾ 9 ਵਜੇ ਦੀ ਗੱਲ ਹੈ ਵੀ ਟਰਾਲਾ ਮਾਰਿਆ ਗਿਆ ਹੈ ਤਾਂ ਇਸ ਕਰਕੇ ਤੁਸੀਂ ਦੇਖ ਲਓ ਤੁਹਾਡੇ ਸਾਹਮਣੇ ਇੰਨੀ ਸਿਚੁਏਸ਼ਨ ਖਰਾਬ ਆ ਸਾਡਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਅੰਦਰ ਕਾਫੀ ਸਮਾਨ ਆ ਉਹ ਵੀ ਬਹੁਤ ਜ਼ਿਆਦਾ ਖਰਾਬ ਹੋ ਗਿਆ ਇਸ ਕਰਕੇ ਮੈਂ ਤਾਂ ਪ੍ਰਸ਼ਾਸਨ ਤੋਂ ਹੀ ਮੰਗ ਕਰਦੀ ਵੀ ਸਾਡੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ ਜਿੰਨਾ ਸਾਡਾ ਨੁਕਸਾਨ ਆ ਉਹ ਸਾਨੂੰ ਉਹਦੀ ਪਰਪਾਈ ਕੀਤੀ ਜਾਵੇ ਉਹਨਾਂ ਨੇ ਆਸ਼ਵਾਸ਼ਣ ਦਿੱਤਾ ਕਿ ਕਹਿੰਦੇ ਕਿ ਪੂਰੀ ਡਿਟੇਲ ਦੇ ਦਿਓ ਤੁਸੀਂ ਪਰਪਾਈ ਕਰਾਵਾਂਗੇ ਹਾਂਜੀ ਪਰ ਜਿਵੇਂ ਲੋਕ ਦੱਸ ਰਹੇ ਆ ਕਸ਼ਮੀਰੀ ਦੱਸ ਰਹੇ ਆ ਕਿ ਇੱਕ ਦਰਾਂ ਦੀ ਰੇਸ ਲਾਈ ਹੋਈ ਸੀ ਹਾਂਜੀ ਹਾਂਜੀ ਦੇਖਣ ਵਾਲਿਆਂ ਨੇ ਤਾਂ ਸਾਨੂੰ ਇਹੀ ਕਿਹਾ ਵੀ ਇੱਕ ਦੂਜੇ ਦੀ ਰੇਸ ਰੇਸ ਲਾ ਰਹੇ ਸੀ ਤੇ ਇਹਨਾਂ ਨੇ ਓਵਰਟੇਕ ਕੀਤਾ ਆ ਇੱਥੇ ਇਸ ਜਗ੍ਹਾ ਆ ਕੇ ਇਹਨਾਂ ਤੋਂ ਕੰਟਰੋਲ ਨਹੀਂ ਹੋਇਆ ਇੱਕਦਮ ਓਟਰਾਲਾ ਮੁੜਿਆ ਤੁਸੀਂ ਆਪ ਹੀ ਸਾਹਮਣੇ ਦੇਖ ਸਕਦੇ ਕੋਈ ਬੈਠਾ ਸੀਗਾ ਨੇ ਦੁਕਾਨ ਬੰਦ ਸੀਗੀ ਹਾਂਜੀ ਬੰਦਾਈ ਰਹਿੰਦੀ ਕੋਈ ਹੁੰਦਾ ਸੈਂਡ ਦਾ ਇਹ ਮੇਰੇ ਹਸਬੰਦ ਸੀਗੀ ਉਹ ਕਰਦੇ ਸੀਗੇ ਉਹ ਥੋੜੇ ਦਿਨੇ ਹੋਇਆ ਬਾਹਰ ਗਏ ਆ ਜੀ ਆਸਟ੍ਰੇਲੀਆ ਇਸ ਕਰਕੇ ਦੁਕਾਨ ਬੰਦ ਸੀ ਅੰਦਰ ਕਿਸੇ ਜਿੱਦਾਂ ਬੰਦਾ ਨਹੀਂ ਸੀਗਾ ਅੰਦਰ ਇਦਾਂ ਦਾ ਕੋਈ ਨੁਕਸਾਨ ਨਹੀਂ ਹੈਗਾ ਪਰ ਸਾਡੀ ਜਾਨੀ ਨੁਕਸਾਨ ਜਾਨੀ ਨੁਕਸਾਨ ਹੋਊਗਾ ਜੇ ਕੋਈ ਦੁਕਾਨ ਦੇ ਅੰਦਰ ਬੈਠਾ ਹੁੰਦਾ ਹਾਂਜੀ ਕੰਮ ਕੁਝ ਗੱਲ ਹੋਰ ਵੀ ਹੋ ਸਕਦੀ ਸੀ ਹਾਂਜੀ ਹਾਂਜੀ ਵਿਗੜ ਸਕਦੀ ਸੀ ਗੱਲ ਹਾਂਜੀ ਤੇ ਹੁਣ ਇਹਦੇ ਲਈ ਤੁਸੀਂ ਪ੍ਰਸ਼ਾਸਨ ਨੂੰ ਸਾਰੀ ਡਿਟੇਲ ਲਿਖਾਤੀ ਹੈ ਜੋ ਲੜਕੀ ਨੇ ਬੋਲੇ ਜੀ ਇਹ ਤੁਹਾਡੇ ਸਾਹਮਣੇ ਆ ਜੀ ਹਾਂਜੀ ਆਹ ਦੰਦਾ ਜਿਹੜਾ ਨੁਕਸਾਨ ਹੋਇਆ ਹਾਂਜੀ ਇਹੀ ਆ ਕਿ ਕੋਈ ਹੋਰ ਉੱਧਰ ਵੀ ਨੁਕਸਾਨ ਹੋਇਆ ਹੁਣ ਤਾਂ ਖੋਲ ਕੇ ਪੱਕੀ ਪਤਾ ਲੱਗੂ ਅੰਦਰ ਜਾ ਕੇ ਵੜ ਕੇ ਦੇਖਣਾ ਪਊਗਾ ਜੀ ਕੀ ਆ ਜੀ ਬਾਕੀ ਤਾਂ ਜਿਹੜਾ ਸਾਡੇ ਸਾਹਮਣੇ ਆ ਵਾਟਰ ਵਗੈਰਾ ਪਈ ਥੋੜੇ ਆ ਕਿ ਦੂਜੇ ਦੇ ਹੀ ਆ ਨਹੀਂ ਇਹ ਦੂਜੀ ਦੁਕਾਨ ਦੇ ਇਹ ਦੂਜੀ ਦੁਕਾਨ ਦੇ ਦੂਜੀ ਦੁਕਾਨ ਦੇ ਇੱਥੇ ਚਾਹ ਦੀ ਦੁਕਾਨ ਸੀ ਜਿਹੜੇ ਕਰਾਇਤੇ ਚੜਾਈ ਹੋਈ ਹੈ ਇੱਕ ਕੇਸ ਹੋਰ ਦੀ ਐ ਜੀ ਜਿਹੜੇ ਮਾਲਕ ਜਿਹੜੇ ਵੀ ਐ ਜੋ 79 ਮਾਲਜਾਂ ਦਾ ਨੁਕਸਾਨ ਹੋਇਆ ਉਹਨਾਂ ਮਾਲਕਾਂ ਬੁਲਾ ਕੇ ਜੋ ਉਹਨਾਂ ਪਰਵਾਈ ਕਰਦੇ ਨੇ ਠੀਕ ਇਹਨਾਂ ਨੂੰ ਜੋ ਉਹਨਾਂ ਦੀ ਕਾਰਵਾਈ ਕਰਾਂਗੇ ਸਰ ਇੱਕ ਨਾ ਜਿੰਨੇ ਵੀ ਚਸ਼ਮਦੀਤ ਨੇ ਇਹਨਾਂ ਨੇ ਸ਼ਿਕਾਇਤ ਦੱਸੀ ਐ ਇਹਨਾਂ ਨੇ ਦੁੱਖ ਜਿਹੜਾ ਜ਼ਾਹਰ ਕੀਤਾ ਕਹਿੰਦੇ ਕਿ ਰੇਸ ਲਗਾ ਰਹੇ ਸੀਗੇ ਜੋ ਚਸ਼ਮਦੀਤ ਨੇ ਦੇਖਿਆ ਔਰ ਸਰਵਿਸ ਰੋਡ ਤੋਂ ਇਹ ਦੂਜੇ ਨੂੰ ਓਵਰਟੇਕ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀਗਾ ਕਾਰਵਾਈ ਵੀ ਹੋਣੀ ਚਾਹੀਦੀ ਸੀ ਜੋ ਕਰਾਂਗੇ ਜੋ ਉਹਨਾਂ ਦੀ ਕਾਰਵਾਈ ਕਰ ਰਹੇ ਠੀਕ ਹੈ ਉਹ ਬੰਦਾ ਇੰਜਰ ਹੈ ਉਹ ਦੇਖ ਕੇ ਉਹਨੂੰ ਬੁਲਾ ਕੇ ਜੋ ਹਸਪੀਟਲ ਰਖ ਲੈ ਡਰਾਈਵਰ ਬਾਕੀ ਜੋ ਉਹਨਾਂ ਦੇ ਜੋ ਵੀ ਇ ਸਰ ਤੇ ਹਾਂਜੀ ਹਸਪਤਲ ਲੱਗਿਆ ਐਸਐਸਫਰ ਸਾਡੀ ਟੀਮ ਹੈ ਉਹ ਹਸਪਤਲ ਲੱਗਿਆ ਜਿਹੜੇ ਜੋ ਵੀ ਪੁਲਿਸ ਪ੍ਰਸ਼ਾਸਨ ਨੇ ਹਸਪਤਲ ਚਾ ਚਲੋ ਇਹਨੂੰ ਬਚਾਣਾ ਵੀ ਜ਼ਰੂਰੀ ਹੈ ਪਰ ਸਰ ਕਾਰਵਾਈ ਹੋਊਗੀ ਤਾਂ ਹੀ ਇੱਕ ਐਗਜ਼ਾਮਪਲ ਸੈੱਟ ਹੋਊਗਾ ਬਾਕੀ ਵਾਲੀ ਨੂੰ ਕਰਾਂਗੇ ਜੋ ਬਣਦੀ ਆ ਜੀ ਚਲੋ ਬਹੁਤ ਸ਼ੁਕਰੀਆ